ਗਰਮੀ ਆ ਜਿਹੜਾ ਹੁਣ ਮਹੀਨਾ ਲੰਘਿਆ, 5-5, 6-6 ਕੈਨੀਆਂ ਭਰ ਕੇ ਬੰਦੇ ਲਿਆਂਦੇ ਤੇ।
ਤੇ ਇਹ ਪਾਣੀ ਕਿੰਨੇ ਫੁੱਟ ਤੇ ਹੈ ਥੱਲੇ?
ਪਾਣੀ ਤਾਂ 30-35 ਫੁੱਟ ਤੇ ਆ।
30-35 ਫੁੱਟ ਤੇ ਹੀ ਹੈ। ਖਰਾਬ ਹੈ ਸਾਰਾ ਪਾਣੀ?
ਖਰਾਬ ਹੈ। ਇਹ ਆ 500 ਫੁੱਟ ਤੇ ਕੱਢੋ ਤਾਂ ਸਹੀ ਆਉਂਦਾ।
ਕਿਸੇ ਨੇ ਲਾਇਆ ਫਿਰ ਡੂੰਘਾ ਬੋਰ ਇਸ ਕਰਕੇ?
ਹੈਗੇ ਆ, ਕੁਝ ਬੰਦਿਆਂ ਨੇ ਲਾਏ।
ਕਾਫੀ ਉਹਨਾਂ ਦੇ ਪੈਸੇ ਲੱਗ ਗਏ ਹੋਣੇ ਉੱਥੇ।
ਪੈਸੇ ਲੱਗਦੇ ਉੱਥੇ, 4-5 ਲੱਖ ਰੁਪਈਆ ਲਾ ਕੇ ਬੋਰ ਕਰਾਉਂਦੇ। ਫੇਰ ਜਿਹੜਾ ਕਿੱਲਾ 2 ਕਿੱਲੇ ਆ, ਉਹ ਕਿਆ ਕਰੂਗਾ? ਉਹਦਾ ਤਾਂ ਖਰਚਾ ਪਹਿਲਾਂ ਹੀ ਹੋ ਜਾਂਦਾ। ਸਾਡੇ ਕੋਲ ਕਿੱਲਾ ਕਿੱਲਾ 2-2 ਕਿੱਲੇ ਦਾ ਜ਼ਮੀਨ ਹੈ। ਅਸੀਂ ਉਹ ਡੂੰਘੇ ਬੋਰ ਕਰਾ ਕੇ ਕੀ ਕਰਾਂਗੇ? ਅਸੀਂ ਤਾਂ ਬੁੱਤਾ ਸੱਟਦੇ ਆ, ਮਾੜਾ ਮੋਟਾ ਲਾਇਆ, ਬੂਟੇ ਬਾਟੇ ਲਾ ਕੇ ਗੁਜ਼ਾਰਾ ਕਰ ਲਈਦਾ।
ਤੇ ਇਹ ਜਿਹੜਾ ਠੇਕਾ ਵੀ ਨਹੀਂ ਲੈਂਦਾ ਹੋਣਾ ਫਿਰ ਇਹੀ ਜ਼ਮੀਨ ਦਾ ਕੋਈ?
ਠੇਕੇ ਘੱਟ ਚੱਲਦੇ ਇੱਥੇ। ਬਾਕੀ ਪਿੰਡਾਂ 'ਚ 50-55 ਹਜ਼ਾਰ ਨੂੰ ਠੇਕਾ ਕਹਿੰਦੇ ਆ ਚੱਲਦਾ। ਸਾਡੇ ਤਾਂ 30-35 ਹਜ਼ਾਰ ਨੂੰ ਵੀ ਅਗਲਾ ਕਹਿੰਦਾ ਮੈਂ ਕਰਜ਼ਾਈ ਹੋ ਜਾਊਗਾ ਜੇ ਮੈਂ ਲੈ ਲਿਆ। ਦੁਬਾਰਾ ਨਹੀਂ, ਇੱਕ ਫਸਲ ਹੋਊਗੀ ਤਾਂ ਦੂਈ ਹੁੰਦੀ ਨਹੀਂ ਹੈ।
ਇਹ ਕਲਰ ਕਾਹਦਾ ਆਇਆ ਹੋਇਆ ਜ਼ਮੀਨ ਤੇ?
ਇਹੀ ਹੈ, ਪਾਣੀ ਦਾ ਹੀ ਤਹਿ ਬਣ ਜਾਂਦੀ, ਪਾਣੀ ਦੇ ਪੜਤਾ ਦੇਖੋ ਨਾ। ਜਦੋਂ ਪਾਣੀ ਨਿਕਲਣਾ, ਇਹਨੇ ਲਾਲ ਹੋ ਜਾਣਾ।
ਇਹ ਜਿਹੜਾ ਲਾਲ ਹੋਇਆ, ਟਿਊਬਵੈਲ ਸਾਰਾ ਲਾਲ ਹੋਇਆ ਹੋਇਆ।
ਸਾਰਾ ਟਿਊਬਵੈਲ ਬੰਦ ਹੋ ਜਾਂਦੇ ਆ, ਕੈਮੀਕਲ ਜਿਹਾ ਇਹ ਲੱਗ ਲੱਗ ਕੇ ਨਾ ਇਹਦੇ ਨਾਲ। ਇਹ ਵੀ 25-37 ਸਾਲੀ ਨਵੇਂ ਬੋਰ ਕਰਾਉਣੇ ਪੈ ਜਾਂਦੇ ਆ।